ਵੀ ਮਿੱਤਰੋ, ਅਕਸਰ ਹੀ ਪੰਜਾਬ ਦੀ ਸ਼ਿਕਾਇਤ ਰਹੀ ਆ ਵੀ ਜਦੋਂ ਸਾਡੇ ਤੇ ਕੋਈ ਮੁਸੀਬਤ ਆਉਂਦੀ ਆ, ਸਾਡੇ ਤੇ ਕੋਈ ਹੋਰ ਸਟੇਟ ਯਾਨੀ ਕਿ ਆਣ ਕੇ ਸਾਡੀ ਹੈਲਪ ਨਹੀਂ ਕਰਦੀ। ਤੇ ਆਹ ਬਾਈ ਜੀ ਘੱਟੋ ਘੱਟ ਤਿੰਨ ਟਰਾਲੇ ਚਾਰ ਦੇ ਫੁੱਲ ਭਰੇ ਨੇ ਤੇ ਨਾਲ ਰਾਸ਼ਨ ਆ ਇੱਕ ਟਰਾਲੀ ਦੇ ਵਿੱਚ। ਤੇ ਇਹ ਬਾਈ ਆਏ ਆ ਜੀ ਰਾਜਸਥਾਨ ਸੰਗਰੀਆ ਮੰਡੀ ਤੋਂ ਤੇ ਪਿੰਡ ਢਾਬਾਂ। ਢਾਬਾਂ ਹੀ ਆ ਬਾਈ ਸਾਰਿਆਂ ਦੇ ਪਿੰਡ? ਸਾਰੇ ਹੀ ਹੈ। ਤੇ ਬਾਈ ਨਾਲ ਕਰਦੇ ਗੱਲਬਾਤ। ਤਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਗੁਰਭੇਜ ਸਿੰਘ ਹੈ ਜੀ।
ਗੁਰਭੇਜ ਸਿੰਘ।
ਹਾਂਜੀ।
ਤੇ ਕਿੰਨੇ ਟਰਾਲੇ ਆਏ ਜੀ ਆਪਣੇ ਕੋਲ ਟੋਟਲ ਇੱਥੇ?
ਅਸੀਂ ਪੰਜ ਟਰਾਲੇ ਲੈ ਕੇ ਆਏ ਹਾਂ ਜੀ।
ਅੱਛਾ ਜੀ।
ਇੱਕ ਦੇ ਵਿੱਚ ਅਸੀਂ ਸਾਰੇ ਜਾਣੇ ਆਏ ਹਾਂ ਬਹਿ ਕੇ।
ਬਹਿ ਕੇ ਆਏ ਆ ਜੀ।
ਜਿਹੜੇ ਅਸੀਂ ਕੀ ਰਲ ਮਿਲ ਕੇ ਸਾਰੇ ਸੇਵਾ ਕਰਾਂਗੇ ਉੱਥੇ।
ਇਹ ਸਾਰੇ ਤੁਸੀਂ ਰਲ ਮਿਲ ਕੇ ਯਾਨੀ ਕਿ ਉੱਥੇ ਵੰਡ ਕੇ ਆਓਗੇ?
ਹਾਂਜੀ, ਹਾਂਜੀ।
ਅੱਛਾ ਜੀ। ਤੇ ਕਿੰਨਾ ਚਾਰ ਹੈ ਜੀ ਵਿੱਚ ਇਹਦੇ ਤਿੰਨਾਂ ਟਰਾਲਿਆਂ ਦੇ?
250 ਕੁਇੰਟਲ ਚਾਰ ਹੈ ਜੀ।
250 ਕੁਇੰਟਲ।
ਹਾਂਜੀ।
ਤੇ ਲਗਭਗ ਕਿੰਨੇ ਦਿਨ ਹੋ ਗਏ ਤੁਹਾਨੂੰ ਤੁਰਿਆਂ ਨੂੰ ਉੱਥੋਂ?
ਅਸੀਂ ਜੀ ਅੱਜ ਸਵੇਰ ਤੁਰੇ ਸੀਗੇ 4 ਵਜੇ।
4 ਵਜੇ।
ਹਾਂਜੀ।
ਤੇ ਪਹੁੰਚਣਾ ਕਿੱਥੇ ਤੁਸੀਂ?
ਹੁਸੈਣੇ ਵਾਲਾ ਬਾਰਡਰ, ਉੱਥੇ ਜਾਣਾ ਜੀ ਅਸੀਂ।
ਹੁਸੈਣੀ ਵਾਲਾ ਬਾਰਡਰ। ਤੁਹਾਡੇ ਕੋਲੇ ਉੱਥੇ ਕੋਈ ਵਾਕਬੀ ਹੈਗਾ ਜਾਂ ਮੈਂ ਕੋਈ ਇੱਥੋਂ ਤੁਹਾਨੂੰ ਕੋਈ ਕਨੈਕਟ ਕਰ ਲੇ ਜਾਂ ਨੰਬਰ ਦੇਣਾ ਹੋਵੇ ਤੁਸੀਂ ਤਾਂ?
ਹਾਂਜੀ, ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ।
ਸਰਪੰਚ ਨਾਲ ਗੱਲ ਹੋ ਗਈ, ਬਸ ਠੀਕ ਹੈ।
ਸਰਪੰਚ ਕਹਿੰਦਾ ਬਈ ਤੁਸੀਂ ਆਪ ਆਓ, ਨਾਲ ਜਾਊਂਗਾ, ਹੱਥੀਂ ਆਪਦੇ ਰਾਸ਼ਨ ਪਾਣੀ ਦਾਨ ਜਿਹੜਾ ਦੇਣਾ ਦੇ ਕੇ ਆਓ।
ਬਾਈ ਮੈਂ 3 ਦਿਨ ਉੱਥੇ ਜਾ ਕੇ ਆਇਆ, ਉੱਥੇ ਪੈਂਦੇ ਆ ਲੁੱਟਣ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਕਈ ਤਾਂ ਉੱਥੇ ਆਖਣਗੇ ਵੀ ਜੇ ਟਰੈਕਟਰ ਗਾਂਹ ਲੈ ਗਏ ਤੇ ਅਸੀਂ ਪੈਂਚਰ ਕਰ ਦਾਂਗੇ। ਇਹ ਅਸੀਂ ਖੁਦ ਵੇਖਿਆ, ਸਾਡੇ ਡਾਕਟਰ ਸੰਧੂ ਸਾਹਿਬ ਆ, ਇੱਥੋਂ ਹੱਡੀਆਂ ਦਾ ਹਸਪਤਾਲ ਸੀ, ਉਹ ਲੈ ਕੇ ਗਏ ਸੀ, ਉਹਨਾਂ ਨਾਲ ਬੜਾ ਧੱਕਾ ਹੋਇਆ।
ਠੀਕ ਹੈ ਜੀ।
ਲੋਕ ਹੁਣ ਵੀਡੀਓ ਵੀ ਦੇਖੇ ਹੋਣੇ ਆ, ਮੈਂ ਖਿੱਚ ਕੇ ਲੈ ਜਾਂਦੇ ਆ। ਤੁਸੀਂ ਹੁਣ ਕਿੰਨੇ ਕੁ ਜਾਣੇ, ਹੁਣ ਤੁਸੀਂ ਤਾਂ ਖੈਰ ਵਾਹਵਾ ਜਾਣੇ ਜੋ, ਦੋ ਚਾਰ ਜਾਣੇ ਬੰਦੇ ਸੀ ਉੱਪਰ ਤੇ ਉਹ ਸਾਰਾ ਚਾਰ।
ਅਸੀਂ ਬਾਈ 25-30 ਜਾਣੇ ਆਏ ਆ, ਰਲ ਮਿਲ ਕੇ ਤਾਂ ਹੀ ਆਏ ਆ।
ਇਸ ਮਾਰੇ ਹੀ ਆਏ ਆ ਬਈ ਅਸੀਂ ਜਿੱਥੇ ਰਾਸ਼ਨ ਪਹੁੰਚਾਉਣਾ, ਅਸੀਂ ਆਪਦੇ ਹੱਥੀਂ ਸੇਵਾ ਕਰਕੇ ਆਵਾਂਗੇ।
ਅਸੀਂ 10 ਦਿਨ ਲਾ ਕੇ ਆਵਾਂਗੇ ਬਾਈ।
ਭਾਵੇਂ 10 ਦਿਨ ਲੱਗ ਜਾਣ, 5 ਦਿਨ ਲੱਗ ਜਾਣ।
ਗਏ ਤੇ ਉੱਥੇ ਟਰਾਲੀਆਂ ਦੇ ਜਿੱਕ ਚੱਕ ਕੇ ਤੇ ਪੁੱਠੇ ਮੁੜਦੇ ਨਹੀਂ ਅਸੀਂ।
ਪੁੱਠੇ ਨਹੀਂ।
10 ਦਿਨ ਪਸ਼ੂਆਂ ਨੂੰ ਵਧੀਆ
ਸਾਡੀ ਵੀਰੇ ਕੋਈ ਸੰਸਥਾ ਹੈ ਨਹੀਂ ਗੀ, ਕੋਈ ਸਾਡੀ ਸੰਸਥਾ ਹੈ ਨਹੀਂ ਗੀ, ਸਾਡੇ ਪਿੰਡ ਵੱਲੋਂ ਸਹਿਯੋਗ ਕੀਤਾ ਗਿਆ ਹੈ। ਅਸੀਂ ਪਿੰਡ ਦੇ ਹੀ, ਇੱਕੇ ਪਿੰਡ ਦੇ ਸਾਰੇ ਜਾਣੇ ਹੈਗੇ ਆ। ਅਸੀਂ ਰਲ ਮਿਲ ਕੇ ਸਾਰੇ ਉੱਥੇ ਆਪਦੇ ਹੱਥੀਂ ਸੇਵਾ ਕਰਕੇ ਆਵਾਂਗੇ, ਭਾਵੇਂ ਸਾਡੇ 5 ਦਿਨ ਲੱਗਣ, ਭਾਵੇਂ ਸਾਡੇ 10 ਦਿਨ ਲੱਗਣ।
ਠੀਕ ਹੈ ਵੀਰੇ।
ਇਹੋ ਜਿਹੀ ਗੱਲ ਨਹੀਂ ਵੀ ਅਸੀਂ ਕਿਸੇ ਸੰਸਥਾ ਨੂੰ ਜਾਂ ਉੱਥੇ ਟਰਾਲੇ ਭਰੇ ਆ, ਅਸੀਂ ਉੱਥੇ ਲਿਫਟ ਚੱਕ ਕੇ ਆ ਗਏ, ਇਹੋ ਜਿਹੀ ਕੋਈ ਗੱਲ ਨਹੀਂ। ਸਾਡੇ ਭਰਾ ਆ ਸਾਰੇ, ਸਾਡੇ ਨਾਲ ਰਲ ਮਿਲ ਕੇ ਸੇਵਾ ਕਰਨਗੇ। ਜਿੱਥੇ ਵੀ ਇੱਕ ਇੱਕ ਪਰਿਵਾਰ ਨੂੰ ਅਸੀਂ ਰਾਸ਼ਨ ਪਹੁੰਚਾਵਾਂਗੇ ਤੇ ਬਾਕੀ ਪਰਮਾਤਮਾ ਮਿਹਰ ਕਰੇ ਪੰਜਾਬ ਦੇ ਉੱਤੇ, ਇਹ ਹੜ੍ਹਾਂ ਤੋਂ ਰਾਹਤ ਮਿਲੇ ਆਪਾਂ ਨੂੰ। ਤੇ
ਇੱਕ ਗੱਲ ਅਕਸਰ ਪੰਜਾਬ ਦੀ ਇਹ ਹੁੰਦੀ ਸੀਗੀ ਵੀ ਯਾਰ ਪੰਜਾਬ ਤੇ ਜਦੋਂ ਮੁਸੀਬਤ ਆਉਂਦੀ ਆ, ਬਾਕੀ ਸਟੇਟਾਂ ਨਹੀਂ ਕੰਮ ਆਉਂਦੀਆਂ।
ਹਾਂਜੀ, ਹਾਂਜੀ।
ਇੱਥੇ ਹੁਣ ਰਾਜਸਥਾਨ ਸਟੇਟ ਚੋਂ ਤੁਸੀਂ ਨਹੀਂ, ਬਹੁਤ ਸਾਰੇ ਸੱਜਣ ਮਿੱਤਰ ਰਾਜਸਥਾਨ, ਹਰਿਆਣਾ, ਗੁਜਰਾਤ ਤੱਕ ਬੰਦੇ ਆਏ ਆ।
ਦੇਖੋ ਜੀ, ਇਹ ਤਾਂ ਪੋਲਿਟਿਕਸ ਬੰਦਿਆਂ ਦਾ ਬਣਾਇਆ ਹੋਇਆ ਹੈਗਾ ਹੈ।
ਤੇ ਕੀ ਕਹਿਣਾ ਚਾਹੋਗੇ ਇਸ ਬਾਰੇ? ਹਾਂਜੀ, ਹਾਂਜੀ।
ਬਾਕੀ ਇਹ ਜਿਹੜੀ ਆਪਣੇ ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਕੋਈ ਵੀ ਰਾਜਸਥਾਨ ਸਟੇਟ ਹੈ, ਇਹ ਸਾਰੇ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਆ, ਆਪਾਂ ਤਾਂ ਸਾਰਿਆਂ ਨਾਲ ਰਲ ਮਿਲ ਕੇ ਚੱਲਣਾ ਹੈ। ਇਹੋ ਜਿਹੀ ਕੋਈ ਗੱਲ ਨਹੀਂ ਗੀ। ਨਾ ਸਾਨੂੰ ਅਸੀਂ ਕਿਸੇ ਜ਼ਿਮੀਂਦਾਰ ਭਰਾ ਦੇ ਮੂੰਹੋਂ ਤਾਂ ਸੁਣਿਆ ਨਹੀਂਗਾ ਵੀ ਪੰਜਾਬ ਦਾ ਬੰਦਾ ਇਹ ਗੱਲ ਕਹਿ ਰਿਹਾ ਵੀ ਬਈ ਰਾਜਸਥਾਨ ਨੇ ਸਾਨੂੰ ਐਂ ਨਹੀਂ ਕੀਤਾ ਜਾਂ ਹਰਿਆਣੇ ਨੇ ਐਂ ਨਹੀਂ ਕੁਛ ਨਹੀਂ ਦਿੱਤਾ।
ਹਾਂਜੀ, ਹਾਂਜੀ।
ਇਹ ਤਾਂ ਸਿਰਫ ਪੋਲਿਟਿਕਸ ਲੀਡਰਾਂ ਦੀ ਬਣਾਈ ਵੀ ਕਹਾਣੀ ਹੈ। ਬਾਕੀ ਕੋਈ ਨਹੀਂ, ਰਲ ਮਿਲ ਕੇ ਚੱਲਾਂਗੇ। ਪੰਜਾਬ ਵਾਲੇ ਸਾਡੇ ਭਰਾ ਹੈ, ਅਸੀਂ ਉਹਨਾਂ ਦੇ ਭਰਾ ਹੈ।
ਇਹ ਨਹੀਂ ਪਤਾ ਵੀ 4 ਦਿਨਾਂ ਨੂੰ ਕਿਸੇ ਤੇ ਕੀ ਮੁਸੀਬਤ ਪੈ ਜਾਣੀ ਹੈ, ਵੀ ਸਾਰੇ ਆਪਾਂ ਜ਼ਿਮੀਂਦਾਰ ਭਰਾ ਇੱਕ ਦੂਜੇ ਦੇ ਰਲ ਮਿਲ ਕੇ ਆਪਾਂ ਸਹਿਯੋਗ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ। ਤੇ ਲਗਭਗ ਤੁਹਾਨੂੰ ਦਿਖਾ ਦੇਣਾ ਬਾਈ ਜੀ, ਇੱਥੋਂ ਲੱਗ ਜਾਈਏ ਤੇ ਇੱਕ ਅੱਗੇ ਉਹ ਸਾਹਮਣੇ ਟਰਾਲਾ ਜੀ, ਤੇ ਨਾਲ ਆ ਦੇਖੋ ਟਰੈਕਟਰ ਸ਼ਿੰਗਾਰੇ ਹੋਏ ਆ, ਤੇ ਆਹ ਦੇਖ ਸਕਦੇ ਹੋ ਤੁਸੀਂ। ਤਾਂ ਵੀਰ ਮੇਰੇ ਇੱਥੇ ਆਏ ਸੀ ਪਿੰਡ ਲਵਾਣੇ ਵਾਲੀ ਤੇ ਬਾਬਾ ਡੇਰਾ ਦਿਆਲ ਦਾਸ ਜੀ, ਤੇ ਇੱਥੇ ਉਹਨਾਂ ਨੇ ਲੰਗਰ ਛਕਣੇ ਆ। ਤਾਂ ਬਾਈ ਜੀ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਤੇ ਮੇਰਾ ਵੀਰ, ਮੈਂ ਕਹਿੰਦਾ ਵੀ ਤੁਹਾਡੀ ਜਿਹੜੀ ਯਾਤਰਾ ਪੂਰੀ ਸਫਲ ਰਵੇ ਤੇ ਜੋ ਵੀ ਤੁਸੀਂ ਦਾਨ ਪੁੰਨ ਕਰੋ ਉਹ ਤੁਹਾਨੂੰ ਦੁੱਗਣਾ ਤਿੱਗਣਾ ਚੌਗਣਾ ਹੋ ਕੇ ਮਿਲੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੱਸ ਦਿਓ ਕਿਹੜਾ ਇੱਕ ਵਾਰ।
ਢਾਬਾਂ ਪਿੰਡ ਆ ਜੀ, ਰਾਜਸਥਾਨ, ਹਨੂਮਾਨਗੜ੍ਹ ਸਾਡਾ ਜ਼ਿਲ੍ਹਾ ਜੀ।
ਤੇ ਨੰਬਰ ਨੰਬਰ ਦੇਣਾ ਕਿ ਲੋੜ ਹੀ ਨਹੀਂ?
ਲੋੜ ਹੀ ਨਹੀਂ ਸਾਡੇ।
ਬਸ ਠੀਕ ਆ ਬਾਈ ਜੀ, ਹੁਸੈਨੀ ਵਾਲਾ ਪਹੁੰਚਣਗੇ ਇਹ, ਸਰਪੰਚ ਨਾਲ ਗੱਲ ਹੋ ਚੁੱਕੀ ਆ। ਤੇ ਇੱਥੇ ਇਹਨਾਂ ਨੇ ਲਿਖਿਆ, "ਪੰਜਾਬ में बाढ़ पीड़ित के लिए सहयोग, गांव ਸੰਗਰੀਆ, ਜ਼ਿਲ੍ਹਾ ਹਨੂਮਾਨਗੜ੍ਹ।" ਗਾਂਵ ਢਾਬਾ ਤੇ ਸੰਗਰੀਆ ਤੇ ਹਨੂਮਾਨਗੜ੍ਹ ਰਾਜਸਥਾਨ। ਠੀਕ ਹੈ ਵੀਰੇ, ਢਾਬਾਂ ਕਹਿੰਦੇ ਸਾਡੀ ਢਾਬਾਂ। ਮੈਂ ਪਿੰਡ ਗਿਆ ਸੀ, ਬਾਈ ਦੀ ਮੋਟਰ ਦਿਖਾਈ ਸੀ ਮੈਂ, ਬਹੁਤ ਸੋਹਣਾ ਪੀਸ। ਹੁਣ ਤਾਂ ਮੈਨੂੰ ਲੱਗਦਾ ਕਾਫੀ ਹਨਾ ਕਰੀ ਜਾਂਦਾ ਅੱਗੇ ਨਾਲੋਂ, ਹੈਂ। ਕੋਈ ਨਹੀਂ, ਫੇਰ ਕਿਤੇ ਆਏ ਵੇਲੇ ਸ਼ੂਟ ਕਰਾਂਗੇ, ਨਾਲੇ ਰਾਤ ਰਵਾਂਗੇ ਉੱਥੇ, ਹੈਂ। ਠੀਕ ਹੈ ਵੀਰੇ, thank you so much, ਧੰਨਵਾਦ, ਸ਼ੁਕਰੀਆ।